ਲਓ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਖੱਟੜਾ ਫੈਮਿਲੀ ਵਲੌਗ ਤੇ ਸਵਾਗਤ ਆ। ਤੇ ਇੱਧਰ ਚੱਲ ਰਿਹਾ ਸੀਰੀਅਲ, ਸਾਰੇ ਖਾਣ ਲੱਗੇ ਨੇ ਰੋਟੀ।
नहीं दोहरा रहा है।
ਰੋਟੀ ਤੋਂ ਹੀ ਫੇਰ ਸ਼ੁਰੂਆਤ ਕਰਨ ਲੱਗੇ ਅਸੀਂ ਅੱਜ ਦੇ ਵਲੌਗ ਦੀ। ਬਾਕੀ ਮਾਰਨਿੰਗ ਦੇ ਸਾਰੇ ਕੰਮਕਾਰ ਹੋ ਗਏ। ਪਹਿਲਾਂ ਅਸੀਂ ਮੰਮੀ ਦੇ ਟੈਸਟ ਕਰਾ ਕੇ ਲੈ ਕੇ ਆਏ ਖਾਲੀ ਪੇਟ, ਫੁੱਲ ਬਾਡੀ ਦੇ ਟੈਸਟ। ਕੱਲ੍ਹ ਨੂੰ ਰਿਪੋਰਟ ਆਊਗੀ, ਹੁਣ ਕੱਲ੍ਹ ਨੂੰ ਦਵਾਈ ਲੈ ਕੇ ਆਵਾਂਗੇ ਕਿਸੇ ਡਾਕਟਰ ਤੋਂ।
ठीक है माधव जी।
ਤੇ ਹੁਣ ਅੱਜ ਥੋੜ੍ਹਾ ਹੀ ਲੱਗ ਰਹੇ ਨੇ ਬੈਟਰ, ਰਿਕਵਰੀ ਹੋਈ ਆ ਥੋੜ੍ਹੀ ਜਿਹੀ, ਵੱਧ ਹੋ ਗਈ ਯਾਨੀ।
आशीर्वाद नहीं दिया।
ਚਲੋ ਜੀ, ਹੁਣ ਆਪਾਂ ਖਾਂਦੇ ਹਾਂ ਰੋਟੀ। ਦੱਸੋ ਜੀ, ਹੁਣ ਤੁਸੀਂ ਕੀ ਕਰਨ ਲੱਗੇ ਹੋ ਹਰਜੀਤ ਜੀ?
ਦਾਲ ਧਰਦੇ।
ਥੋੜ੍ਹੀ ਸੁਸਤੀ ਜਿਹੀ ਲਾ ਕੇ ਬੋਲੋ ਜੀ।
ਸੁਸਤੀ ਲਈ ਹੋਈ ਆ।
ਹਾਂਜੀ, ਰੈਸਟ ਕਰਕੇ ਆਏ ਨੇ, ਦੁਪਹਿਰਾ ਢਾਲ ਕੇ ਆਏ ਨੇ। ਕਾਹਦੀ ਦਾਲ ਧਰਨ ਲੱਗੇ ਹੋ?
ਹੋਰ ਤਾਂ ਬਣਾਵਾਂਗੇ।
ਕੀ ਬਣਾਓਗੇ, ਕੀ ਖਵਾਓਗੇ ਅੱਜ
ਮੈਂ ਕਹਿੰਦੀ ਅੱਜ ਕੁਛ ਮੈਂ ਕਹਿੰਦੀ ਅੱਜ ਕੁਛ ਵੀ ਨਾ ਸਾਰ ਲੋ।
ਡਿਨਰ ਦੇ ਵਿੱਚ? ਅੱਛਾ, ਸਾਰ ਲੂੰਗਾ ਮੈਂ ਤਾਂ, ਬਾਕੀਆਂ ਨੂੰ ਪੁੱਛ ਲਓ। ਲਓ ਜੀ, ਹਰਜੀਤ ਨੇ ਦੇਖਦੇ ਹਾਂ ਹੁਣ ਆਪਾਂ ਥੋੜੀ 'ਚ ਕੀ ਪੈਂਦਾ, ਉਹੀ ਕੁਛ ਬਣੂਗਾ। ਲਓ ਜੀ, ਰਾਜਮਾਂਹ ਪੈਣ ਲੱਗੇ ਨੇ, ਰਾਜਮਾਂਹ ਬਣਨਗੇ, ਫਿਰ ਤਾਂ ਆਪਾਂ ਰਾਈਸ ਵੀ ਬਣਾਵਾਂਗੇ ਰਾਜਮਾਂਹ ਨਾਲ।
ਤੁਸੀਂ ਰਾਈਸ ਖਾਣੇ ਆ?
ਯੈਸ।
ਕੋਈ ਨਾ, ਤੁਹਾਨੂੰ ਰਾਈਸ ਬਣਾਵਾਂਗੇ ਜੇ ਤੁਸੀਂ ਰਾਈਸ ਖਾਣੇ ਆ।
ਸੁਸਤੀ ਉਤਰੀ ਨਹੀਂ ਤੁਹਾਡੀ ਹਜੇ, ਆਵਾਜ਼ ਨਿਕਲ ਨਹੀਂ ਰਹੀ।
ਦਿਨੇ ਇਹੋ ਜਿਹੇ ਨੇ।
ਧੂੰਆਂ ਕਰਤਾ ਬਈ।
ਥੋੜ੍ਹੀ ਜਿਹੀ ਹਲਦੀ ਔਰ ਮਿਰਚ ਪਾਵਾਂਗੇ ਇਹਦੇ 'ਚ, ਥੋੜ੍ਹੀ ਜਿਹੀ ਹਲਦੀ ਔਰ ਮਿਰਚ।
ਕੈਮਰਾਮੈਨ ਨੂੰ ਧੂੰਆਂ ਲੱਗ ਰਿਹਾ। ਤੁਸੀਂ ਬੋਲੀ ਬਹੁਤ ਸਲੋ ਰਹੇ ਹੋ, ਥੋ ਮੈਨੂੰ ਰਿਪੀਟ ਕਰਨਾ ਪੈ ਰਿਹਾ। ਥੋੜ੍ਹੀ ਜਿਹੀ ਹਲਦੀ ਵਾਲੀ ਮਿਰਚ ਪਾਈ ਹੈ।
ਨੂਣ ਰਹਿ ਗਿਆ।
ਨੂਨ ਰਹਿ ਗਿਆ। ਹਰੇਕ ਗੱਲ ਮੈਨੂੰ ਰਿਪੀਟ ਕਰਨੀ ਪੈ ਰਹੀ ਹੈ, ਇੰਨੀ ਸੁਸਤੀ ਆ ਤੁਹਾਨੂੰ ਅੱਜ।
ਦੋ ਦੋ ਕੰਮ ਕਰ ਰਿਹਾ ਮੈਂ, ਪਲੱਸ ਕੈਮਰਾਮੈਨ ਪਲੱਸ ਕਮੈਂਟਰੀ।
ਆਲੂ ਛਿੱਲ ਕੇ ਪਾਵਾਂਗੇ।
ਤਿੰਨ ਪਿਆਈਆਂ ਦੀ ਕਣਕ ਹਜੇ ਪੁਰਾਣੀ ਆਪਣੀ ਧੋਣੇ ਵਾਲੀ ਆ।
ਕਣਕ ਤਾਂ ਹੁਣ ਧੋ ਲੈਣੀ ਆਪਾਂ ਨੇ,
ਹਾਂ, ਮੈਂ ਕਿਹਾ ਹਟ ਜਵੇ, ਠੀਕ ਹੋ ਗਿਆ, ਨਾਲੇ ਗਰਦਾ ਜਿਹਾ ਹਟ ਜਵੇ।
ਜਿਹੜੀ ਵੱਧ ਧੁੱਪ ਤੋਂ ਪਹਿਲਾਂ ਪਹਿਲਾਂ ਧੋਤੀ ਜਾਵੇ। ਹੁਣ ਮੰਮੀ ਉਹ ਇੰਨਾ ਨਹੀਂ ਆਉਂਦਾ ਕਰਦਾ।
ਇਹ ਕਿਸੇ ਨੇ ਛੇਲੀ ਛੁੱਲੀ ਮੇਮਣਾ ਨਵਾਂ ਲਿਆ, ਉਹ ਜੀ ਨਹੀਂ ਲਾਉਂਦਾ ਹੈ।
ਹਾਂ, ਇਹਦਾ ਅੱਜ ਬਹੁਤ ਰੌਲਾ ਪੈਂਦਾ ਤੇ ਉੱਪਰ ਵੀ ਬਹੁਤ
ਆਪਾਂ ਵੀ ਲੈ ਲਓ।
ਆਪਾਂ ਕੀ ਕਰਨਾ?
ਸੁਣਦਾ ਇਹ,
ਹਾਂ,
ਉੱਪਰ ਸੁਣਦਾ ਤੀ ਬਹੁਤ।
ਲਓ ਜੀ, ਮੰਮੀ ਹੋ ਚੱਲੇ ਠੀਕ ਆ, ਚੱਲੇ ਥੋੜਾ ਜਿਹਾ ਕੰਮ ਤੇ ਬਸ।
ਤੂੜੀ ਹਰਦੀਪ ਕੇ ਢੋਣੇ ਨੇ।
ਮੰਮੀ ਕਰ ਰਹੇ ਨੇ ਲਸਣ, ਹਰਜੀਤ ਪਿਆਜ਼ ਛਿੱਲ ਰਿਹਾ, ਮੈਂ ਕੈਮਰਾਮੈਨ।
ਹਰਜੀਤ, ਤੂੰ ਇੱਧਰ ਆ ਜਾ ਹਵਾ ਚ।
ਪਿਆਜ਼ ਗ੍ਰਾਈਂਡ ਕਰ ਲਏ, ਤੜਕਾ ਧਰਤਾ, ਟਮਾਟਰ ਕਰਾਂਗੇ।
ਤੜਕਾ ਆਪਣਾ ਭੁੱਜ ਰਿਹਾ ਹੈ। ਹੁਣ ਨਾਲ ਦੀ ਨਾਲ ਆਪਾਂ ਕਰਾਂਗੇ ਚਾਹ।
Explain it. Explain it.
ਹਾਂ, ਕਿੱਥੇ ਛੱਡਾਂ ਤੈਨੂੰ? ਦੇਖੀ।
ਹੁਣ ਹੋਰ ਗੋਹੇ ਪਾਵਾਂਗੇ।
ਹੁਣ ਹੋਰ ਗੋਹੇ ਪਾਵਾਂਗੇ। ਸੁਸਤੀ ਉਤਰੀ ਨਹੀਂ ਅਜੇ ਵੀ, ਚਾਹ ਵੀ ਪੀ ਲਈ।
ਚਾਹ ਤਾਂ ਪੀਤੀ।
ਹਾਂ, ਕੀ ਦੇ ਦਈਏ?
ਆਵਾਜ਼ 'ਚ ਸੁਸਤੀ ਪਣਾ ਨਾ ਹਜੇ।
ਨਹੀਂ ਲੱਗੀ ਜਾਂਦਾ ਤੁਹਾਨੂੰ।
ਦੇਖੀ, ਇਹਨੂੰ ਨਾ ਕੜਛੀਆਂ ਝਰਨੀਆਂ ਇੱਥੇ ਦਿਖਦੀਆਂ ਨੇ, ਬਸ ਉਹ ਦੇ ਦੋ। ਨਹੀਂ ਦੇਣੀਆਂ।
ਚੁੱਲ੍ਹੇ 'ਚ ਅੱਗ ਆ ਜੀ।
ਚੁੱਲ੍ਹੇ 'ਚ ਅੱਗ ਆ। ਇੰਨਾ ਕੁ ਕੰਮ ਹਜੇ ਪਾਥੀਆਂ ਦਾ ਰਹਿੰਦਾ ਹੀ ਸੀਗਾ, ਬੀਬੀ ਲਾਉਂਦੀ ਆ ਪਾਥੀਆਂ। ਗੁਰਸੀਸ।
ਚੁੱਲ੍ਹੇ 'ਚ ਅੱਗ ਆ ਜੀ।
ਚੁੱਲ੍ਹੇ 'ਚ ਅੱਗ ਆ। ਇੰਨਾ ਕੁ ਕੰਮ ਹਜੇ ਪਾਥੀਆਂ ਦਾ ਰਹਿੰਦਾ ਹੀ ਸੀਗਾ, ਬੀਬੀ ਲਾਉਂਦੀ ਆ ਪਾਥੀਆਂ। ਗੁਰਸੀਸ। ਆਏ ਆ ਵੀ ਇੱਧਰ ਨਾ ਹੱਥ ਪਾ।
ਦਾਲ ਬਣ ਗਈ, ਹੁਣ ਦੇਖਦੇ ਹਾਂ ਆਪਾਂ। ਬਣ ਗਈ ਦਾਲ।
ਲਓ ਜੀ, ਰਾਜਮਾਂਹ ਨਾਲ ਰਾਈਸ ਵੀ ਖਾਵਾਂਗੇ ਆਪਾਂ। ਰਾਈਸ ਅਸੀਂ ਰਾਤ ਨੂੰ ਬੋਇਲ ਕਰਕੇ ਹੀ ਖਾਂਦੇ ਹਾਂ। ਵੈਸੇ ਹੈਵੀ ਨਹੀਂ ਖਾਣਾ ਚਾਹੀਦਾ ਰਾਤ ਨੂੰ, ਹੈਲਥ ਕੌਨਸ਼ੀਅਸ ਆਪਾਂ ਨੂੰ ਸਾਰਿਆਂ ਨੂੰ ਹੋਣਾ ਚਾਹੀਦਾ ਹੁਣ। ਇਸ ਕਰਕੇ ਹੁਣ ਹਰਜੀਤ ਕੱਢ ਰਹੇ ਨੇ ਦਾਲ, ਫਿਰ ਇਹ ਤੋਂ ਬਾਅਦ ਅੰਦਰ ਕਿਚਨ 'ਚ ਖਾਣਾ ਬਣਾਉਣਗੇ ਐਂਡ ਰਾਈਸ we boil ਕਰ ਦੇਣਗੇ।
ਰਾਈਸ ਬਣਾਵਾਂਗੇ ਹੁਣ। ਰਾਈਸ ਬਣ ਰਹੇ ਨੇ, ਨਾਲ ਦੀ ਨਾਲ ਆਪਾਂ ਰੋਟੀ ਬਣਾਵਾਂਗੇ। ਰਾਈਸ ਬਣ ਗਏ, ਹੁਣ ਇਹਨਾਂ ਨੂੰ ਕੱਢਾਂਗੇ।
ਲਓ ਜੀ, ਆਪਣੇ ਰਾਜਮਾਂਹ ਵੀ ਰੈਡੀ ਹੋ ਗਏ ਸੀ, ਜਿਵੇਂ ਕਿ ਤੁਸੀਂ ਪਹਿਲਾਂ ਹੀ ਦੇਖਿਆ। ਤੇ ਆ ਰਹੇ ਰਾਈਸ, ਹਰਜੀਤ ਹੁਣ ਕਰ ਰਹੇ ਨੇ ਸਰਵ। ਤੇ ਇਹਦੇ ਨਾਲ ਹੀ ਕਰਦੇ ਆ ਵੀਡੀਓ the and. ਸਾਡੀ ਵੀਡੀਓ ਚੰਗੀ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗੀ। ਤੇ ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਸਬਸਕ੍ਰਾਈਬ ਕਰ ਲਓ।